ਸਤਿ ਸ਼੍ਰੀ ਅਕਾਲ ਦੋਸਤੋ, ਵਾਸਤੂ ਸ਼ਾਸਤਰ ਦੇ ਅਨੁਸਾਰ ਕਿਹੜੀ ਚੀਜ਼ ਕਿੱਥੇ ਰੱਖੀਏ, ਆਓ ਜਾਣੀਏ। ਨੰਬਰ 1, ਆਪਣੇ ਘਰ ਦਾ ਦਰਵਾਜ਼ਾ ਮਜ਼ਬੂਤ ਅਤੇ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਘਰ ਦੇ ਵਿੱਚ ਕਦੀ ਕੋਈ ਪ੍ਰੋਬਲਮ ਨਹੀਂ ਆਵੇਗੀ। ਨੰਬਰ 2, ਆਪਣੇ ਘਰ ਦਾ ਦਰਵਾਜ਼ਾ ਉੱਤਰ ਪੂਰਬ ਜਾਂ ਉੱਤਰ ਪੂਰਬ ਦਿਸ਼ਾ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਨੰਬਰ 3, ਆਪਣੇ ਘਰ ਦੇ ਸਾਹਮਣੇ ਕੋਈ ਵੱਡਾ ਦਰਖਤ, ਖੰਭਾ ਜਾਂ ਟੋਇਆ ਨਹੀਂ ਹੋਣਾ ਚਾਹੀਦਾ। ਨੰਬਰ 4, ਆਪਣੇ ਘਰ ਦੇ ਦਰਵਾਜ਼ੇ ਤੇ ਕੋਈ ਇੱਕ ਨਿਸ਼ਾਨ ਲਗਾਉਣਾ ਬਹੁਤ ਜ਼ਰੂਰੀ ਹੈ। ਨੰਬਰ 5, ਸੌਣ ਦੇ ਵੇਲੇ ਦੱਖਣ ਜਾਂ ਪੂਰਬ ਦਿਸ਼ਾ ਵਿੱਚ ਸਿਰ ਰੱਖ ਕੇ ਸੌਣਾ ਚਾਹੀਦਾ ਹੈ। ਨੰਬਰ 6, ਆਪਣਾ ਰਸੋਈ ਘਰ ਦੱਖਣ ਪੂਰਬ ਦਿਸ਼ਾ ਵਿੱਚ ਹੋਣਾ ਚਾਹੀਦਾ ਹੈ। ਖਾਣਾ ਬਣਾਉਣ ਦੇ ਵੇਲੇ ਆਪਣਾ ਮੂੰਹ ਪੂਰਬ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਨੰਬਰ 7, ਪਾਠ ਪੂਜਾ ਵਾਲਾ ਰੂਮ ਉੱਤਰ ਪੂਰਬ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਨੰਬਰ 8, ਟਾਇਲਟ ਅਤੇ ਬਾਥਰੂਮ ਉੱਤਰ ਦਿਸ਼ਾ ਵਿੱਚ ਜਾਂ ਪੱਛਮ ਦਿਸ਼ਾ ਵਿੱਚ ਬਣਾਉਣਾ ਚਾਹੀਦਾ ਹੈ। ਇਹ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਨੰਬਰ 9, ਘਰ ਦੇ ਵਿੱਚ ਟੁੱਟੀਆਂ ਚੀਜ਼ਾਂ, ਖਰਾਬ ਸਮਾਨ ਨਹੀਂ ਰੱਖਣਾ ਚਾਹੀਦਾ। ਘਰ ਦੇ ਵਿੱਚ ਊਰਜਾ ਪ੍ਰਾਪਤ ਨਹੀਂ ਹੁੰਦੀ ਜੀ। ਨੰਬਰ 10, ਘਰ ਦੇ ਕੋਨਿਆਂ ਨੂੰ ਸਾਫ਼ ਅਤੇ ਰੋਸ਼ਨੀ ਕਰਕੇ ਰੱਖੋ ਜੀ। ਖਾਸ ਕਰਕੇ ਉੱਤਰ ਪੂਰਬ ਦਿਸ਼ਾ ਵਿੱਚ ਰੱਖੋ, ਬਹੁਤ ਫਾਇਦਾ ਮਿਲਦਾ ਹੈ। ਨੰਬਰ 11, ਆਪਣੇ ਘਰ ਦੇ ਸਾਹਮਣੇ ਸੀਸਾ ਜਾਂ ਕੱਚ ਨਾ ਲਗਾਓ ਜੀ। ਇਸ ਦੇ ਨਾਲ ਊਰਜਾ ਵੱਧ ਜਾਂਦੀ ਹੈ। ਨੰਬਰ 12, ਇਲੈਕਟ੍ਰੋਨਿਕ ਚੀਜ਼ਾਂ ਜਿਵੇਂ ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ ਆਦਿ ਦੱਖਣੀ ਜਾਂ ਪੱਛਮ ਕੰਧ ਨਾਲ ਰੱਖੋ ਜੀ। ਨੰਬਰ 13, ਤੁਲਸੀ ਦਾ ਬੂਟਾ ਉੱਤਰ ਪੂਰਬ ਦਿਸ਼ਾ ਵਿੱਚ ਲਗਾਉਣਾ ਚਾਹੀਦਾ ਹੈ। ਆਪਣੇ ਘਰ ਵਾਸਤੇ ਬਹੁਤ ਲਾਭਦਾਇਕ ਹੈ। ਨੰਬਰ 14, ਘਰ ਦੇ ਵਿੱਚ ਦੀਪਮਾਲਾ, ਅਗਰਬੱਤੀਆਂ ਜਾਂ ਘੰਟੀ ਵਜਾਉਂਦੇ ਹਾਂ ਤਾਂ ਕੋਈ ਕਸ਼ਟ ਕਲੇਸ਼ ਘਰ ਵਿੱਚ ਨਹੀਂ ਆਉਂਦਾ ਜੀ। ਨੰਬਰ 15, ਮੱਛੀ ਘਰ ਪੂਰਬ ਦਿਸ਼ਾ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਊਰਜਾ ਪੈਦਾ ਹੁੰਦੀ ਹੈ। ਨੰਬਰ 16, ਘਰ ਦੇ ਦਰਵਾਜ਼ਿਆਂ ਵਿੱਚ ਅਤੇ ਖਿੜਕੀਆਂ ਦੇ ਵਿੱਚ ਹਵਾ ਦਾ ਹੋਣਾ ਬਹੁਤ ਜ਼ਰੂਰੀ ਹੈ। ਨੰਬਰ 17, ਘਰ ਦੇ ਵਿੱਚ ਮੂਰਤੀਆਂ ਜ਼ਿਆਦਾ ਉੱਪਰ ਨਹੀਂ ਰੱਖਣੀਆਂ ਚਾਹੀਦੀਆਂ, ਨਾ ਇੱਕ ਦੂਸਰੇ ਦੇ ਸਾਹਮਣੇ ਰੱਖਣੀਆਂ ਚਾਹੀਦੀਆਂ। ਨੰਬਰ 18, ਆਪਣੇ ਘਰ ਦੇ ਵਿੱਚ ਝਾੜੂ ਪੋਚਾ ਅਤੇ ਕਪੂਰ ਜ਼ਰੂਰ ਇਸਤੇਮਾਲ ਕਰੋ ਜੀ। ਕੋਈ ਮਾੜੀ ਚੀਜ਼ ਘਰ ਉੱਪਰ ਵਾਸਾ ਨਹੀਂ ਕਰੇਗੀ। ਨੰਬਰ 19, ਘਰ ਦੇ ਵਿੱਚ ਸੁੱਕਾ ਦਰਖਤ ਨਹੀਂ ਹੋਣਾ ਚਾਹੀਦਾ। ਜੇਕਰ ਹੈ ਤਾਂ ਆਪਣੇ ਘਰ ਤੋਂ ਜਲਦੀ ਹਟਾ ਦਿਓ ਜੀ। ਨੰਬਰ 20, ਘਰ ਦੇ ਵਿੱਚ ਪਾਟੇ ਪੁਰਾਣੇ ਕੱਪੜੇ ਨਹੀਂ ਰੱਖਣੇ ਚਾਹੀਦੇ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।